ਜੀ ਇੱਦਾਂ ਸੋਨੇ ਕੁਝ ਲੈ ਜੂਗੀ ਯਾਰ ਵਾਰੰਟ ਹੈਗਾ ਤੁਸੀਂ ਜ਼ਿੰਮੇਵਾਰੀ ਆਪ ਦੀ ਲੈ ਲਓ ਅਸੀਂ ਲੈਨੇ ਅਸੀਂ ਲੈਨੇ ਨਾਲ ਲੈ ਕੇ ਚੱਲਦੇ ਬਾਈ ਤੁਸੀਂ ਚੱਕ ਕਿੱਦਾਂ ਸਕਦੇ ਇਹਨੂੰ ਬਾਈ ਜੀ ਬਾਈ ਜੀ ਮਾੜਾ ਪਿੱਛੇ ਨੂੰ ਕਰ ਲਓ ਇੱਕ ਮਿੰਟ ਨਹੀਂ ਇੱਦਾਂ ਕਿੱਦਾਂ ਚੱਕ ਲਵਾਂਗੇ ਇੱਕ ਮਿੰਟ ਸਰ ਇਦਾਂ ਨਹੀਂ ਵਾਰੰਟ ਹੈਗਾ ਚਤੰਬਾ ਓ ਯਾਰ ਇਹ ਹੋਣੀ ਹੁੰਦਾ ਪਤਾ ਐਵੇਂ ਬਾਈ ਕਿੱਦਾਂ ਹੁੰਦਾ ਵਿੱਚ ਪੁੱਛ-ਖਿੱਚ ਕਰਨੀ ਸਾਨੂੰ ਪੁੱਛੋ ਤੁਸੀਂ ਨਾਲ ਪਹਿਲਾਂ ਮੈਂ ਕਹਾਂ ਸਰ ਅਸੀਂ ਨਾਲ ਲੈ ਕੇ ਚੱਲਾਂਗੇ ਨਹੀਂ ਤੁਸੀਂ ਆਪਣੀ ਵੀ ਕਰ ਰਹੇ ਸਾਨੂੰ ਗੁੱਸਾ ਇੱਕ ਮਿੰਟ ਬਾਈ ਸਰ ਮੇਰੀ ਗੱਲ ਸੁਣੋ ਇੱਥੇ ਕਰ ਮੇਰੀ ਗੱਲ ਕਰੋ ਕਰੋ ਸਰ ਸਾਡੇ ਨਾਲ ਚੱਲ ਆ ਨਾਲ ਚੱਲਾਂਗੇ ਫੋਨ ਵੜੋ ਨਾਲ ਚੱਲਾਂਗੇ ਇਦਾਂ ਨਹੀਂ ਫੋਨ ਵੜੋ ਸਰ ਇਦਾਂ ਨਹੀਂ ਸਰ ਇਦਾਂ ਨਹੀਂ ਸਰ ਇਦਾਂ ਨਹੀਂ ਸਰ ਇਦਾਂ ਨਹੀਂ ਫੋਨ ਚੈੱਕ ਕਰੋ ਇਦਾਂ ਥੋੜੀ ਮੈਨੂੰ ਸਾਨੂੰ ਚੱਲੋ ਮੇਰੇ ਨਾਲ ਕੋਈ ਵੀ ਲੈ ਆਨੇ ਅਸਲ ਤੁਸੀ ਸੰਭਾਲਿਆ ਸਤਿਵੰਤ ਬੋਈ ਬਗੈਰ ਮਤਲਬ ਤੋਂ ਮੁੰਡੇ ਹੀ ਕਰਦੇ ਲੈ ਕੇ ਨਾਲ ਨਾ ਮਾਰਨ ਦਾ ਮੈਂ ਪੁੱਛ ਇਦਾਂ ਕਿਦਾਂ ਚੱਕ ਲੈ ਜਾਓਗੇ ਇਹ ਰਿਕਾਰਡ ਕਿਉਂ ਲਗਾ ਪਾਹ ਕਿ ਲੈ ਕੇ ਚੱਲਦੇ ਹਾਂ ਕੀ ਹੋਇਆ ਕੀ ਹੋਇਆ ਤੂੰ ਸਾਨੂੰ ਕਹਿੰਦੀ ਵੀਡੀਓ ਕੀ ਹੈ ਹਲੋ ਕਮਿਸ਼ਨਰ ਨਾਲ ਗੱਲ ਕਰੀਏ ਯਾਰ ਤੂੰ ਆਵਾਜ਼ਾਂ ਕਰਦੇ ਪਏ ਆ ਜੀ ਸਾਡੇ ਤੁਹਾਡੇ ਮੁੰਡੇ ਕੋਲ ਨਹੀਂ ਕਮੀਜ਼ ਨਹੀਂ ਉਹਨੂੰ ਭਾਈ ਸਾਡੇ ਨਾਲ ਭਾਈ ਭੱਜ ਕੇ ਆ ਤੈਨੂੰ ਆਖਦਾ ਠੀਕ ਹੈ ਕੋਈ ਗੱਲ ਨਹੀਂ ਆ ਰਹੀ ਮਾਮਲਾ ਪਹੁੰਚਾ ਕਰਾ ਲੈ ਤੂੰ ਡਰਾਮੇ ਕਰਨ ਦੇ ਉਹ ਹੀ ਤੈਨੂੰ ਪਹੁੰਚਾ ਕਰਾਉਂਦੇ ਤੂੰ ਸਾਨੂੰ ਪਰਮੈਂਟ ਭਾਈ ਮੇਰੀ ਨਹੀਂ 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 ਨਾ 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 ਸਰ ਨਾ ਕੋਈ ਬਹਾਰੀ ਗੱਡੀ ਇੰਦਾ ਥੋੜੀ ਸਾਡੀ ਇਨਵੈਸਟੀਗੇਸ਼ਨ ਸਰ ਤੁਹਾਨੂੰ ਕਹਵਾ ਸੀ ਨਾਲ ਨਾਲ ਜਾਵਾਂਗੇ ਚਲੋ ਸਰ ਚਲੋ ਚਲੋ ਤੁਹਾਡੇ ਨਾਲ ਰਹੂਗੀ ਗੱਡੀ ਤੁਸੀਂ ਬੈਠੋ ਨਾਲ ਨਹੀਂ ਬੈਠੋ ਤੁਸੀਂ ਬੈਠੋ ਜੇ ਤੁਹਾਨੂੰ ਇੰਦਾ ਡਰ ਆ ਕਿ ਅਸੀਂ ਲੈ ਕੇ ਭੱਜ ਜਾਾਂਗੇ ਸਰ ਨਾਲ ਬੈਠੋ ਅਸੀਂ ਨਾਲ ਜਾਵਾਂਗੇ ਪਰ ਇਦਾਂ ਨਹੀਂ ਸਰਕੇ ਅਸੀਂ ਜਿੰਨਾ ਮਰ ਲਵਾਂਗੇ ਅਸੀਂ ਤੁਹਾਡੇ ਨਾਲ ਜਾਵਾਂਗੇ ਇਦਾਂ ਨਹੀਂ ਆ ਸਰਕੇ ਅਸੀਂ ਤੁਸੀਂ ਇਦਾਂ ਤਾਂ ਇਹ ਮੁੰਡੇ ਦਾ ਸਰ ਕੋਈ ਗੰਗ ਨਹੀਂ ਜੀ ਮੁੰਡਾ ਕੇ ਸੈਂਸ ਨਹੀਂ ਬਾ ਤੁਸੀਂ ਤਾਂ ਇਦਾਂ ਡਰਾ ਹੀ ਛੱਡਿਆ 1 ਮਿੰਟ ਚੱਕ ਮੁੰਡੇ ਨੂੰ ਅਰੇਸਟ ਹੋਣਾ ਕਰਦੇ ਸਭ ਤੁਹਾਡੇ ਕੋਲ ਤੁਸੀਂ ਇਨਕੁਆਰੀ ਕਰਨੀ ਹੋ ਸਾਨੂੰ ਵੀ ਦੱਸੋ ਇਨਕੁਆਰੀ ਕਰਨ ਦਿਓ ਭਾਜੀ ਵਧੀਆ ਇਨਕੁਆਰੀ ਕਰਨ ਦਿਓ ਇਨਕੁਆਰੀ ਕਰਨ ਦਿਓ ਵੀ ਬਾਰੀ ਕਰੋ ਤੁਸੀਂ ਇਨਕੁਆਰੀ ਕਰੋ ਇਦਾ ਨਹੀਂ ਸਰ ਜਿਹੜਾ ਤੁਮ ਘਟੀਆ ਵਾਲਿਆ ਚੱਕ ਕੇ ਉਹ ਨਹੀਂ ਕਦੀ ਮੁੰਡੇ ਨੂੰ ਮੁੰਡਾ ਪੇਸ਼ ਕਰ ਦਿੰਦੇ ਆ ਬੜਿਆ ਬੜਿਆ ਕਰੇ ਕੋ ਇਦਾ ਫੜ ਕੇ ਸਿੰਗਾ ਸੁਣਾਉਂਦੇ ਆ ਮੇਰੇ ਭਾਜੀ ਨੇ ਬੜੇ ਤੋਂ ਬੜਿਆ ਕਰੇ ਕੋ ਫੜ ਕੇ ਇਦਾ ਰੈਂਟ ਵਾਂਗੂ ਹਸ ਤ ਨਹੀਂ ਕਰਦਾ ਜਿਹੜਾ ਸਲਾਹ ਦੇ ਕੇ ਮੈਂ ਕਹੜਿਆ ਸੀ ਇਹ ਕੋਈ ਦਾ ਥੋੜਾ ਨਾ ਹੁੰਦਾ ਜਵਾਬ ਦਿੰਦਾ ਸਾਡੇ ਕੋਲੇ ਕੋਈ ਕਪੂਰੀ ਨਹੀਂ ਤੁਸੀ ਸਾਡੇ ਕੋਲ ਇਨਸਾਫ ਚਾਹੁੰਦੇ ਆ ਉਹੀ ਚੀਜ਼ ਕਰਾਓ ਅਰ ਸਾਰ ਕੋਈ ਨਾ ਆ ਰਿਹਾ ਇਹਦਾ ਪੇਜ ਤੇ ਕੰਮ ਨਹੀਂ ਕਰ ਰਿਹਾ ਤੁਹਾਨੂੰ ਕਹਿ ਰਹੇ ਆ ਪੇਸ਼ ਕਰ ਦਿੰਦੇ ਮੁੰਡਾ ਅਸੀਂ ਤੁਹਾਡੇ ਨਾਲ ਆ ਅਸੀਂ ਇਦਾਂ ਨਹੀਂ ਪਰ ਜੇ ਹਿਸਾਬ ਨਾਲ ਸਭ ਤੁਸੀਂ ਲੈ ਕੇ ਜਾ ਰਹੇ ਹੋ ਮੈਨੂੰ ਕੋਲ ਪਿਆਰ ਨਹੀਂ ਨਹੀਂ ਪਿਆਰ ਨਾ ਨਹੀਂ ਸਰ ਐਡਾ ਨਹੀਂ ਪਾਜੀ ਇੱਕ ਮਿੰਟ ਮੇਰੀ ਗੱਲ ਸੁਣਾ ਪਾਜੀ ਐਡਾ ਐਡਾ ਕਰੇ ਕਰੋ ਅਸੀਂ ਇੱਕ ਮਿੰਟ ਜਿਮੋਰੀ ਲੜਦੇ ਹਾਂ ਸਾਡੇ ਨਾਲ ਆ ਜਾਓ ਪਾਜੀ ਲੈ ਆਓ ਸਰ ਚਲੋ ਪਿਆਰ ਹੈ ਪਰ ਐਡਾ ਨਹੀਂ ਸਰ ਐਡਾ ਤਾਂ ਤੁਹਾਨੂੰ ਨਹੀਂ ਹੁੰਦਾ ਇੱਕ ਮਿੰਟ ਖੜੇ ਹੋ ਜਾਓ ਮੇਰੇ ਹੱਥ ਪਾਏ ਮੈਨੂੰ ਬੋਲਣ ਨੂੰ ਬੰਦੇ ਦਾ ਮਤਲਬ ਕੀ ਆਇਆ ਕੋਈ ਗੱਲ ਦਾ ਕੋ ਨਾ ਕੋਈ ਪੁੱਛੀ ਚੱਲ ਆਪਾਂ ਇਹਨੂੰ ਲੈ ਜੰਨੇ ਆ ਆਪਾਂ ਦੱਸਿਆ ਕਿ ਆਪਾਂ ਫੜੇ ਹੁੰਦੇ ਹਾਂ ਨਹੀਂ ਆਪ ਕੀ ਲਾਉਂਦਾ ਮੁੰਡਾ ਤਾ ਕਿਉਂ ਤਾ ਕਿ ਹੋਇਆ ਤਾ ਕਿਉਂ ਲਾਉਂਦਾ ਤੁਸੀਂ ਅੱਜ ਕੀ ਮਸਲਾ ਕੀ ਹੈ ਦੀਵਲ ਕੀ ਮਾਮਲਾ ਕੀ ਮਾਮਲਾ ਕੀ ਹੈ ਸਰ ਬੋਲੋ ਹਾਂ ਮੈਂ ਕਹਿੰਦਾ ਮਾਮਲਾ ਸਰ ਮਾਮਲਾ ਕੀ ਹੈ ਦੱਸੋ ਮਾਮਲਾ ਕੀ ਹੈ ਕਿਉਂ ਚੱਕਿਆ ਤੁਸੀਂ ਮੁੰਡਾ ਮਾਮਲਾ ਕਰੋਣਾ ਮੁੰਡਾ ਉਹ ਸਾਨੂੰ ਡਿਊਟੀ ਤਾਂ ਕਰ ਲੈਣ ਦੋ ਯਾਰ ਨਹੀਂ ਕੋਈ ਤੁਹਾਡੇ ਕੋਈ ਇਨਪੁਟ ਹੋਵੇਗਾ ਨਾ ਕੁਝ ਨਾ ਕੁਝ ਕਰ ਲੈਣ ਦੋ ਬੰਦਾ ਤਾਂ ਦੇਖ ਤੂੰ ਕਿਉਂ ਚੱਕਿਆ ਕਿਉਂ ਵੀ ਆਪਨੇ ਬੰਦਾ ਗਾੜੀ ਮੇਂ ਬਿਠਾਇਆ ਮੇਰੀ ਬਾਤ ਸੁਣ ਲੀਜੀਏ ਸਾਨੂੰ ਡਿਊਟੀ ਤਾਂ ਕਰ ਲੈਣ ਦੋ ਮਿੰਟਾਂ ਖੜ ਰੁਕ ਜਾਓ ਜਵਾਦ ਲੇਕਿਨ ਲੇਕਿਨ ਘਰਵਾਲੋਂ ਨੇ ਬਾਹਰ ਕੱਢ ਲੀਆ ਉਹ ਯਾਰ ਕੱਲੇ ਕੱਲੇ ਜ ਦਾ ਕਰ ਲੈਣ 202 16 ਤਰੀਕ ਨੂੰ ਡਰੋਨ ਖੋਇਆ ਗਿਆ ਸੀ ਕਿਸੇ ਦਾ ਉਹਨਾਂ ਨੇ ਸਿੱਧਾ ਨਾਮ ਲਿਆ ਇਹਦਾ ਇਹਨੇ ਨੰਬਰ ਦਿੱਤਾ ਕਿਸੇ ਫੋਟੋਗ੍ਰਾਫਰ ਦਾ ਉਹਦਾ ਮਤਲਬ ਨਹੀਂ ਸੀਗਾ ਕਿ ਇਹਦਾ ਨਾਮ ਦੇ ਦਾਂ ਅਸੀਂ ਵੀ ਇੱਕ ਦੂਜੇ ਨੰਬਰ ਸ਼ੇਅਰ ਕਰਦੇ ਆਂ ਗੱਲ ਹੋਈ ਸੀ ਇਹ ਤੇ ਅੱਜ ਪੁਲਿਸ ਆ ਲਿਆ ਕੇ ਇਹਨੂੰ ਕੜੇ ਤੋਂ ਫੜ ਕੇ ਖਿੱਚ ਕੇ ਲੈ ਕੇ ਜਾ ਰਹੇ ਕਹਿੰਦੇ ਸੀ ਇਨਕੁਆਇਰੀ ਕਰ ਰਹੇ ਮੈਂ ਕਿਹਾ ਵਾਰੰਟ ਹੈਗਾ ਕਹਿੰਦੇ ਵਾਰੰਟ ਨਹੀਂ ਹੈਗਾ ਸਾਡੇ ਕੋਲੇ ਠੀਕ ਹੈ ਜੇ ਵਾਰੰਟ ਨਹੀਂ ਹੈਗਾ ਤੁਸੀਂ ਇਦਾਂ ਕਿਤਾ ਰੈਸਟ ਕਰਕੇ ਲੈ ਜਾਓਗੇ ਨਾ ਡਰੋਨ ਦਾ ਡਰੋਨ ਵਾਲਾ ਆ ਤੇ ਉਹਦੇ ਨਾਲ 16 ਤਰੀਕ ਸ਼ਾਮ ਨੂੰ ਫੰਕਸ਼ਨ ਤੇ ਜਾਂਦੇ ਉਹਦਾ ਸਮਾਨ ਕੋ ਮੁੰਡਿਆਂ ਨੇ ਜਿਹਦਾ ਉਹ ਲੋਟ ਕੋ ਕਰ ਲਈ ਉਹਦੇ ਨਾਲ ਤੇ ਮੈਂ ਜਿਹਦੇ ਫੰਕਸ਼ਨ ਤੇ ਉਹ ਗਿਆ ਸੀਗਾ ਤੇ ਮੈਂ 28 ਅਕਤੂਬਰ ਨੂੰ ਮੇਰੇ ਉਸ ਬੰਦੇ ਨਾਲ ਗੱਲ ਹੋਈ ਸੀਗੀ ਤੇ 28 ਅਕਤੂਬਰ ਨੂੰ ਹੀ ਮੈਂ ਪਵਨ ਦਾ ਨੰਬਰ ਉਸ ਬੰਦੇ ਨੂੰ ਸੈਂਡ ਕੀਤਾ ਸੀਗਾ ਤੇ ਉਸ ਤੋਂ ਬਾਅਦ ਜੋ ਵੀ ਫੰਕਸ਼ਨ ਤੇ ਉਹ ਗਿਆ ਆ ਡੀਲ ਹੋਈ ਆ ਸਾਰੀ ਪਵਨ ਨੇ ਆਪ ਮੂਰੇ ਹੋ ਕੇ ਗੱਲ ਕੀਤੀ ਆ ਹਾਂਜੀ ਮੇਰਾ ਉਹਦੇ ਵਿੱਚ ਕੋਈ ਸੀਨ ਨਹੀਂ ਹੁਣ ਵੀ ਅਸੀਂ ਅੰਦਰ ਕਲੱਬ 'ਚ ਬੈਠੇ ਇਹੀ ਮੁੱਦੇ ਤੇ ਗੱਲ ਕਰਦੇ ਪਏ ਸੀਗੇ ਤੇ ਅਸੀਂ ਬਾਹਰ ਆਏ ਆ ਤੇ ਹੁਣ ਮੈਂ ਆਪਣੇ ਬ੍ਰਦਰ ਦੀ ਗੱਡੀ ਜਦੋਂ ਬੈਠਾ ਆ ਕੇ ਤੇ ਉਸ ਤੋਂ ਬਾਅਦ ਪੁਲਿਸ ਵਾਲੇ ਦੋ ਆਏ ਆ ਤੇ ਹੁਣ ਮੈਂ ਧੱਕੇ ਨਾਲ ਆਪਣੀ ਗੱਡੀ ਚ ਪਟਾਉਣ ਨੂੰ ਕਰਦੇ ਸੀ ਕਿ ਨਾ ਨੂੰ ਕੋ ਵਾਰੈਂਟ ਸੀਗਾ ਕੋਈ ਤੇ ਉਹ ਕਹਿੰਦੇ ਸੀ ਪੁੱਛਤਾ ਪੁੱਛਪੜਤਾਲ ਕਰਨੀ ਹੈ ਮੇਰਾ ਉਹਨਾਂ ਨੇ ਫੋਨ ਵੀ ਖੋਇਆ ਤੇ ਮੈਨੂੰ ਗੁੱਟੋ ਫੜ ਕੇ ਗੱਡੀ ਚ ਪਟਾਉਣ ਕਰਦੇ ਸੀ ਅੱਛਾ ਲੋਟੇ ਮੈਨੂੰ ਕੋ ਉਧਰ ਹੋਈ ਹੈ ਜੀ ਉਹਦਾ ਅਗਰ ਬਾਤ ਕੀ ਜਾਏ ਜਿਸ ਕੋ ਆਪਨੇ ਪਵਨ ਜਿਸ ਦਾ ਨਾਮ ਲਿਆ ਹੈ ਜਿਸ ਕੋ ਆਪਨੇ ਲੋਕੇਸ਼ਨ ਭੇਜੀ ਸੀ ਨਹੀਂ ਨਹੀਂ ਸਰ ਉਹ ਜਿਹਦੇ ਫੰਕਸ਼ਨ ਤੇ ਗਿਆ ਸੀ ਉਹਨੇ ਭੇਜੀ ਸੀ ਮੈਂ ਲੈਦਾ ਮੈਂ ਪ੍ਰੂਫ ਵੀ ਆ ਆਪਣੀ ਮੈਂ ਜਿਹੜੇ ਪੈਲਸ ਸੀਗਾ ਉਸ ਟਾਈਮ ਤੇ ਨੇ ਉਹ ਮੈ ਫਲੋਰ ਸੀਗਾ ਤੇ ਉਹਦੇ ਨਾਲ ਜਿੱਥੇ ਲੁੱਟ ਹੋਈ ਆ ਉਹ ਨਕੋਦਰ ਸੀਗਾ ਉਹ ਤੋਂ ਆਪ ਵੀ ਫੋਟੋਗ੍ਰਾਫੀ ਕਰਦਾ ਮੈਂ ਹੰਜ ਮੈਂ ਡਰੋਨ ਚਲਾਉਂਦਾ ਮੈਂ ਡਰੋਨ ਆਪਰੇਟਰ ਆ ਨਹੀਂ ਨਹੀਂ ਸਰ ਮੇਰਾ ਨੰਬਰ ਬਿਲਕੁਲ ਮੇਰਾ ਕਾਲ ਬੰਦ ਨਹੀਂ ਹੋਇਆ ਫੋਨ ਬੰਦ ਨਹੀਂ ਆ ਫੋਨ ਮੇਰਾ ਚੱਲ ਰਿਹਾ ਜਦੋਂ ਦਾ ਉਹਦੇ ਨਾਲ ਇਹਦਾ ਹੋਇਆ ਵਾ ਤੇ ਦੂਜੇ ਨੰਬਰ ਤੇ ਉਹ ਹੁਣ ਮੈਨਾਂ ਧੱਕੇ ਨਾਲ ਪੁੱਛਦਾਲ ਕਰਦੇ ਸੀਗੇ ਪਹਿਲਾਂ ਪੁਲਿਸ ਕੇ ਤੁਹਾਨੂੰ ਬੁਲਾਇਆ ਥਾਣੇ ਵਗੈਰਾ ਕੁਝ ਨਹੀਂ ਸਰ ਕੋਈ ਫੋਨ ਨਹੀਂ ਆਇਆ ਮੈਨੂੰ ਹਾਂਜੀ ਹੁਣ ਹੀ ਏਦਾਂ ਸਿੱਧਾ ਹੀ ਏਦਾਂ ਧੱਕੇ ਨਾਲ ਲੈ ਕੇ ਚੱਲੇ ਸੀਗੇ